ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸੜਕ ਦੀ ਖਸਤਾ ਹਾਲਤ ਨੂੰ ਲੈ ਕੇ ਸ਼ਿਵ ਸੇਨਾ ਪੰਜਾਬ ਦੇ ਅਧਿਕਾਰੀਆਂ ਨੇ ਪ੍ਰਸ਼ਾਸਨ ਤੋਂ ਸੜਕ ਬਣਾਉਣ ਦੀ ਕੀਤੀ ਮੰਗ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਉਹਦੇ ਪਿੱਛੇ ਇੱਕ ਹੋਰ ਆ ਗਈ ਮਾਤਾ ਦੀ। ਲੈ ਵੇ ਜੋਤ ਯਾਰ।
ਕੀ ਕਹਿਣਾ ਚਾਹੁੰਦੇ ਇਸ ਸੜਕ ਦੇ ਬਾਰੇ ਹੁਸ਼ਿਆਰਪੁਰ?
ਭਾਜੀ, ਇਸ ਸੜਕ ਦਾ ਬਹੁਤ ਬੁਰਾ ਹਾਲ ਆ। ਆਏ ਦਿਨ ਇੱਥੇ ਘਟਨਾਵਾਂ ਹੁੰਦੀਆਂ ਨੇ, ਪ੍ਰਸ਼ਾਸਨ ਇਸ ਟਾਈਮ ਸੁੱਤਾ ਪਿਆ ਆ। ਅਸੀਂ ਡੇਲੀ ਦੇਖਦੇ ਆ ਇੱਥੇ ਗੱਡੀਆਂ ਥੱਲੇ ਵੱਜਦੀਆਂ, ਗੱਡੀਆਂ ਦਾ ਵੀ ਨੁਕਸਾਨ ਹੋ ਰਿਹਾ ਤੇ ਜਾਨੀ ਨੁਕਸਾਨ ਹੋ- ਹੋਣ ਤੋਂ ਅਜੇ ਤੱਕ ਤਾਂ ਬਚਾਇਆ, ਪਰ ਪ੍ਰਸ਼ਾਸਨ ਨੇ ਉਦੋਂ ਤੱਕ ਨਹੀਂ ਜਾਗਣਾ ਜਦੋਂ ਤੱਕ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੁੰਦਾ।
ਜਿੱਦਾਂ ਸਰ ਇਹ ਧਾਰਮਿਕ ਸਥਾਨ ਬੜਾ ਇਸ ਰੋਡ ਦੇ ਉੱਪਰ ਜਾ ਰਿਹਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ,
ਜਿੱਦਾਂ ਮਤਲਬ ਕਿ ਹੁਣ ਬਰਸਾ
ਇਹ ਸਰਕਾਰ, ਇਹ ਆਪਣੇ ਸਰਕਾਰ ਦੇ ਨੁਮਾਇੰਦੇ ਨੂੰ ਚਾਹੀਦਾ ਹੈ ਕਿ ਇਸ ਰੋਡ ਦਾ ਪੂਰਨ ਤੌਰ ਤੇ ਧਿਆਨ ਰੱਖੇ। ਲੋਕਾਂ ਤੋਂ ਟੈਕਸ ਤਾਂ ਵਸੂਲੇ ਜਾ ਰਿਹਾ ਆ, ਹਰੇਕ ਤਰ੍ਹਾਂ ਦੇ ਸਾਡੇ ਤੇ ਟੈਕਸ ਲਗਾਏ ਜਾ ਰਹੇ ਆ, ਪਰ ਲੋਕਾਂ ਨੂੰ ਸੁਵਿਧਾਵਾਂ ਕੀ ਦਿੱਤੀਆਂ ਜਾ ਰਹੀਆਂ ਨੇ?
ਕੀ ਸ਼ੁਭ ਨਾਮ ਜੀ ਆਪਣਾ?
ਮੇਰਾ ਨਾਮ ਮਨਦੀਪ ਆ ਜੀ, ਮੈਂ ਜੀ ਫਗਵਾੜੇ ਦਾ ਜੀ।
ਕਿੱਥੇ ਦੇ ਰਹਿਣ ਵਾਲੇ ਆ? ਸੜਕ ਜਿਹੜੀ ਅੱਜ ਹੁਸ਼ਿਆਰਪੁਰ ਰੋਡ ਤੇ ਆ, ਖੱਡੇ ਹੈਗੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਸ਼ਰਧਾਲੂ ਜਿਹੜੇ ਕਿ ਮਹਾਮਾਈ ਚਿੰਤਪੁਰਨੀ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਜਾਂਦੇ ਆ, ਉਹਨਾਂ ਦੀ ਭਰਪੂਰ ਡਿਮਾਂਡ ਨੂੰ ਦੇਖਦੇ ਹੋ, ਜਿੱਦਾਂ ਕਿ ਸਾਡੇ ਕੋਲ ਬਹੁਤ ਕੰਪਲੇਂਟਾਂ ਪਹੁੰਚੀਆਂ ਸੀ ਬਈ ਇੱਥੇ ਵਿਜ਼ਿਟ ਕੀਤੀ ਜਾਵੇ। ਸੜਕ ਦਾ ਇੰਨਾ ਬੁਰਾ ਹਾਲ ਆ, ਇੰਨੇ ਗੱਡੇ ਆ, ਜਿਸ ਤਰ੍ਹਾਂ ਕਿ ਸਾਵਣ ਮਹੀਨਾ ਵੀ ਚੱਲ ਰਿਹਾ ਆ ਕਿ ਮਹਾਮਾਈ ਦੇ ਦਾ ਮੇਲਾ ਵੀ ਆ ਰਿਹਾ ਆ, ਜਿਹੜਾ ਕਿ ਪੰਜ ਤਰੀਕ ਤੋਂ ਸ਼ੁਰੂ ਹੋ ਕੇ ਚੌਦਾਂ ਪੰਦਰਾਂ ਤਰੀਕ ਤੱਕ ਲਗਾਤਾਰ ਚੱਲ ਰਿਹਾ। ਤੇ ਮੈਂ ਪ੍ਰਸ਼ਾਸਨ ਅੱਗੇ, ਅਸੀਂ ਸ਼ਿਵ ਸੈਨਾ ਪੰਜਾਬ ਵੱਲੋਂ ਬੇਨਤੀ ਕਰਦੇ ਆ ਕਿ ਇਹ ਜਿਹੜਾ ਰਾਹ ਹੈ, ਇਹ ਜਿਹੜੀ ਸੜਕ ਹੈ, ਇਹਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਇਹਦੇ ਵਿੱਚ ਐਡੇ ਵੱਡੇ ਵੱਡੇ ਗੱਡੇ ਨੇ, ਜਿੱਦਾਂ ਕਿ ਤੁਸੀਂ ਆ ਵੀਡੀਓ ਦੇ ਵਿੱਚ ਦੇਖਿਆ ਕਿ ਰਾਹਗੀਰਾਂ ਦਾ ਚੱਲਣਾ ਬੜਾ ਔਖਾ ਹੋ ਗਿਆ ਆ। ਮੋਟਰਸਾਈਕਲਾਂ ਦੇ ਉੱਤੇ ਲੋਕੀ ਜਾਂਦੇ ਆ, ਕਾਰਾਂ 'ਚ ਜਾਂਦੇ ਆ, ਔਰ ਜਿਸ ਤਰ੍ਹਾਂ ਕਿ ਹੁਣੇ ਇੱਕ ਗੱਡੀ ਲੰਘ ਕੇ ਗਈ ਆ, ਜਿਸ ਦੇ ਵਿੱਚ ਮਾਂ ਭਗਵਤੀ ਦੀ ਜੋਤ ਲੈ ਕੇ ਉਹ ਚਿੰਤਪੁਰਨੀ ਤੋਂ ਆਏ ਆ, ਔਰ ਇੰਨੇ ਜ਼ਿਆਦਾ ਗੱਡੇ ਸੀਗੇ ਕਿ ਮਤਲਬ ਸਾਨੂੰ ਇਹ ਰਹਿੰਦਾ ਸੀ ਵੀ ਕਿਤੇ ਜੋਤ ਸ਼ਾਂਤ ਨਾ ਹੋ ਜਾਵੇ। ਇਸ ਕਰਕੇ ਲੋਕਾਂ ਦੀ ਭਾਵਨਾ ਨੂੰ ਦੇਖਦੇ ਹੋਏ ਅਸੀਂ ਇੱਥੇ ਸ਼ਿਵ ਸੈਨਾ ਦੇ ਅਧਿਕਾਰੀਆਂ ਨੇ ਵਿਜ਼ਿਟ ਕੀਤੀ ਹੈ ਔਰ ਪ੍ਰਸ਼ਾਸਨ ਨੂੰ ਪੁਰਜੋਰ ਅਪੀਲ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਗੱਡਿਆਂ ਨੂੰ ਭਰਿਆ ਜਾਵੇ। ਦੋਨੇ ਹੀ ਬ੍ਰਾਂਚ ਲਾਈਨਾਂ ਜਿਹੜੀਆਂ ਸੜਕਾਂ ਹੈਗੀਆਂ ਆ, ਉੱਤੇ ਵੀ ਬਹੁਤ ਗੱਡੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਪੈਚ ਵਰਕ ਕੀਤਾ ਜਾਵੇ, ਉਹਨਾਂ ਨੂੰ ਗੱਡਿਆਂ ਨੂੰ ਭਰਿਆ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਇਹ ਮਹਾਮਾਈ ਦਾ ਚਿੰਤਪੁਰਨੀ ਦਾ ਮੇਲਾ ਆ ਰਿਹਾ, ਉਹਦੇ ਵਿੱਚ ਲੱਖਾਂ ਦੀ ਤਾਦਾਦ 'ਚ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸ਼ਰਧਾਲੂ ਜਾਣੇ ਆ, ਉਹਨਾਂ ਨੂੰ ਸਹੂਲਤ ਹੋਵੇ। ਧੰਨਵਾਦ।